ਜੋਤ ਆ।
ਤਾਈ ਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਹੋ?
ਹਾਂ ਵਧੀਆ, ਆ ਜਾ ਸਵਿੰਨੇ।
ਤੁਸੀਂ ਕਹਿਣਾ ਹੀ ਹੈ, ਦੱਸ ਪੁੱਤ, ਕੰਮ ਵਾ ਕੋਈ?
ਲੱਲਾ।
ਤਾਈ ਜੀ।
ਆ ਜਾ ਜੋਤ, ਬਹਿ ਜਾ ਪੁੱਤ। ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ ਵਧੀਆ।
ਲੈ ਕਿੱਧਰੋਂ ਪੈ ਗਏ ਕੈਮਰਾ ਕਿੱਧਰ ਲੱਗਾ? ਉੱਥੇ ਵੀ ਦੋ ਇੱਕ।
ਆ ਜਾ ਜੋਤ ਪੁੱਤ।
ਤੁਹਾਨੂੰ ਵੀ ਪਤਾ ਵਾ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਰੋਜ਼ ਤੇ ਨਿਕਲਿਆ ਨਹੀਂ ਜਾਂਦਾ, ਨਾਲੇ ਨਿਆਣੇ ਨੂੰ ਹੁੰਦਾ ਵਾ ਵੀ ਮਾਂ ਪਿਓ ਨਾਲ ਹੀ ਰਵੇ ਤੇ ਚੰਗਾ ਵਾ।
ਹਾਂ।
ਕੱਢ ਲੈ।
ਹਾਂਜੀ।
ਦੋ ਇੱਕ ਦੋ ਇੱਕ।
ਤਾਈ ਜੀ, ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਇੰਨਾ ਫਿਕਰ ਕਿਉਂ ਕਰਦੇ ਜੀ?
ਤੁਸੀਂ ਇਦਾਂ ਕਿਉਂ ਸੋਚਦੇ? ਇਹੋ ਹੀ ਕਹਿਣਾ। ਦੋ ਇੱਕ।
ਇੱਕ ਮਿੰਟ ਭਾਜੀ।
ਦੋ ਇੱਕ।
ਤਾਈ ਜੀ, ਤੁਸੀਂ ਕਿਉਂ ਫਿਕਰ ਕਰਦੇ ਜੀ? ਅਸੀਂ ਨਹੀਂ ਤੁਹਾਡੇ ਬੱਚੇ? ਕੋਈ ਗੱਲ ਨਹੀਂ ਤਾਈ ਜੀ, ਸਮਾਂ ਵਾ ਇਦਾਂ ਦਾ, ਆਪੇ ਹੌਲੀ ਹੌਲੀ ਉਹਨਾਂ ਨੂੰ ਵੀ ਸਮਝ ਆ ਜਾਣੀ ਆ। ਦਲਜੀਤ ਦਾ ਸੁਭਾਅ ਉਦਾਂ ਹੀ ਥੋੜਾ ਜਿਹਾ ਕਾਲਾ ਵਾ, ਦਿਲੋਂ ਨਹੀਂ ਉਹ ਮਾੜਾ ਹੈਗਾ, ਤੇ ਆਪੇ ਸਮਝ ਆ ਜਾਊਗੀ ਹੌਲੀ ਹੌਲੀ। ਦੋ ਵਾਰੀ ਹੋ ਗਿਆ, ਕੱਟਿਓ।
ਦੋ ਇੱਕ।
ਤੁਸੀਂ ਨਾ ਫਿਕਰ ਕਰਿਆ ਕਰੋ, ਆਪੇ ਸਿਆਣੇ ਹੋ ਜਾਣਾ ਉਹਨਾਂ। ਕਿਸੇ ਵੇਲੇ ਕਹਿੰਦੇ ਹੁੰਦੇ ਆ ਵੀ ਤਾਈ ਜੀ ਨੇ ਸਾਡੇ ਵਾਸਤੇ ਬੜਾ ਕੀਤਾ, ਕਦੇ ਨਹੀਂ ਸਾਨੂੰ ਮਾੜਾ ਚੰਗਾ ਗਿਆ, ਹਰ ਕੰਮ 'ਚ ਸਾਡਾ ਸਾਥ ਦਿੱਤਾ ਵਾ। ਜਿੱਥੇ ਹੀ ਇੱਥੋਂ ਕਰਿਓ ਭਾਜੀ ਆਣਾ ਵਾ, ਜਾ ਕੇ ਇਹਨੂੰ ਵੀ ਵੇਖਾਂ, ਇਹਨਾਂ ਵੀ ਸ਼ਹਿਰੋਂ ਆਉਣਾ ਵਾ, ਤੇ ਆਪਾਂ ਦੋਵੇਂ ਜਾਣੇ ਨਾ ਕਿਸੇ ਦਿਨ ਰਾਤ ਨੂੰ ਆਵਾਂਗੇ ਤੇ ਨਾਲ ਅਨਮੋਲ ਨੂੰ ਲੈ ਆਵਾਂਗੇ, ਫਿਰ ਰੋਟੀ ਖਾਵਾਂਗੇ।
ਨਾਲੇ ਹੁਣ ਇੱਥੇ ਕੱਟ ਲੈ, ਐਡ ਕਰ ਦੋ।
ਚੱਲ ਮੈਨੂੰ ਦੱਸ ਦੇ।
ਵੀ ਹੈ।
ਉਹ ਮੈਂ ਤਾਂ ਕਹਿਣ ਡਈ ਆ ਵੀ ਇੱਥੇ ਰੌਣਕ ਲੱਗੀ ਰਹੂਗੀ ਮੇਰੇ ਕੋਲ ਵੀ।
ਚਲੋ ਕੋਈ ਨਹੀਂ, ਕਰ ਲਾਂਗੀ ਗੱਲ ਇਹਨਾਂ ਨਾਲ।
ਚੱਲ ਕਰੀ ਗੱਲ ਗੱਲ ਜੋਬਨ ਨਾਲ, ਆਇਓ ਫਿਰ ਕਿਸੇ ਦਿਨ ਹੈ।
ਹਾਂਜੀ। ਇੱਕ ਮਿੰਟ ਭਾਜੀ।
ਉਹ ਮੈਂ ਤੇ ਉਦਣ ਵੀ ਕਿਹਾ ਸੀ ਜੋਬਨ ਨੂੰ, ਮੈਂ ਕਿਹਾ ਵੀ ਘਰ ਤੇ ਬਹੁਤੇ ਪੈਸੇ ਨਾ ਲਾਈ ਆ, ਸਾਡਾ ਵੀ ਐਡਾ ਵੱਡਾ ਹੈਗਾ ਹੀ, ਅਸੀਂ ਕਿਹਨੂੰ ਦੇਣਾ ਵਾ?
ਕੱਟ ਲੈ।
ਜੋਬਨ ਨੂੰ ਨਾ ਵੱਧ ਗਿਆ। ਤੁਸੀਂ ਏਦਾਂ ਕਰੋ, ਗੱਲ ਕਰੋ ਤੁਸੀਂ ਉਹਦੇ ਨਾਲ।
ਚੱਲ ਵੇਖਦੇ ਆ। ਇਹ ਤਾਂ ਹੁਣ ਸਲਾਹ ਕਰਦੇ ਸੀ ਬਣਾਉਣ ਦੀ ਤੇ ਕਹਿੰਦੇ ਗਲਤ ਹੋ ਗਿਆ।
ਮੈਨੂੰ ਦੁਬਾਰਾ ਕਰ।
ਤੇ ਕੋਈ ਗੱਲ ਨਹੀਂ, ਖਰੇ ਰੱਬ ਕਿਹੜੇ ਰੰਗਾਂ ਵਿੱਚ ਰਾਜੀ ਹੈ।
ਕੋਈ ਗੱਲ ਨਹੀਂ, ਗੱਲ ਕਰਕੇ ਵੇਖੂੰਗਾ ਜੇ ਮੰਨ ਜਾਣ ਤਾਂ ਕਰ ਲੈਂਦੇ ਗੱਲ।
ਕੱਟ ਲੈ। ਹਾਂਜੀ, ਤੁਸੀਂ ਕਿਉਂ ਗੱਲ ਕੀ
ਤੁਸੀਂ ਨਾ ਇਹੋ ਗੱਲ ਜਿਹੜੀ ਹੈ ਨਾ, ਇਹੋ ਚੱਲੀਏ, ਇਹੋ ਗੱਲ ਇਹੋ ਗੱਲ ਬਸ ਇਹੋ ਹੀ ਆ, ਰੋਟੀਆਂ ਪਕਾ ਲਈਆਂ, ਸਫਾਈਆਂ ਕਰ ਲਈਆਂ ਤੇ ਖਾ ਕੇ ਪੀ ਕੇ ਸੌਂ ਗਏ ਹੈਂ।
ਸਹੀ ਗੱਲ, ਹੁਣ ਇਹੋ ਕੰਮ ਹੀ ਆ ਕਿ।
ਹਾਂ, ਉਹ ਵੀ ਹੁਣ ਨਾ
ਕੱਟ ਲੈ।
ਵੀ ਜੇ ਤੁਹਾਡੀ ਸਹਿਮਤੀ ਹੋਵੇ ਤਾਂ ਅਸੀਂ ਆਪਣੇ ਵਾਲਾ ਘਰ ਦੇ ਦਈਏ ਜੋਬਨ ਨੂੰ।
ਕੱਟ ਲੈ।
ਤੁਸੀਂ ਨਾ ਇਹ ਫੈਸਲਾ ਲੈ ਹੀ ਲਿਆ ਆ, ਇਹ 'ਚ ਸਾਡੀ ਦੋਵਾਂ ਦੀ ਸਲਾਹ ਹੀ ਆ।
ਵੇਖੋ ਭੈਣ ਜੀ, ਮੈਂ ਮੰਨਦੀ ਆ ਤੁਹਾਡੀ ਗੱਲ, ਤੁਹਾਨੂੰ ਵੀ ਨਾ ਬੁੱਢੇ ਬਾਰੇ ਸਹਾਰਾ ਚਾਹੀਦਾ ਵਾ, ਤੁਹਾਡਾ ਵੀ ਸਹਾਰਾ ਬਣੂਗਾ।
ਇੱਥੇ ਸ਼ੁਰੂ ਕਰਿਓ ਭੈਣ ਜੀ।
ਤੈਨੂੰ ਹੀ ਪਤਾ ਆ ਮੈਂ ਢਿੱਲੀ ਮੱਠੀ ਰਹਿੰਦੀ ਆ। ਹੁਣ ਇਹ ਨੇ।
ਤੇ ਜੇ ਆਉਂਦਾ ਨਾ ਤੇ ਉਹਦੇ ਨਾਲ ਕਰ ਲੈਂਦੇ ਆ ਸਲਾਹ ਵੀ ਆਹ ਗੱਲਬਾਤ ਆ ਤੇਰੇ ਤਾਏ ਦਾ ਤਾਈ ਦੇ ਤਾਇਆ।
ਮੈਂ ਆਉਂਗੀ
ਤੁਸੀਂ ਕਰਿਓ ਗੱਲ ਉਹਦੇ ਨਾਲ।
ਹਾਂ ਚਲੋ ਠੀਕ ਆ।
ਹਾਂ ਚੰਗਾ ਭੈਣ ਜੀ।
ਆਇਓ ਘਰ ਹੈ।
ਹਾਂ ਜ਼ਰੂਰ।
ਦੋ ਇੱਕ।
ਘਰ ਵਾ।
ਉਹ ਚੱਲ ਆਉਂਦਾ ਨਾ ਜੋਬਨ ਤੇ ਉਹਦੇ ਨਾਲ ਮੈਂ ਕਰਦਾ ਸਲਾਹ ਵੀ ਤੇਰਾ ਤਾਇਆ ਤੇ ਤਾਈ ਆਏ ਸੀ ਤੇ ਆਹ ਗੱਲਬਾਤ ਕਹਿੰਦੇ ਆ।
ਕੱਢ ਲੈ।
ਚੱਲ।
ਇਹ ਗੱਲ ਹੀ ਨਹੀਂ ਕਰਨੀ ਤੇ।
ਆਹੋ, ਤੇ ਆਉਂਦਾ ਨਾ ਜੋਬਨ ਤਾਂ ਕੋਈ ਗੱਲ ਨਹੀਂ।
ਉਹ ਮੈਨੂੰ ਹਿਸਾਬ ਨੇ ਮੈਂ ਵੇਖ ਲਿਆ ਸੀ।
ਡੋਰ ਲਪੇਟਣ ਡਿਆ। ਮੇਰਾ ਡੋਰ ਲਪੇਟਣ ਡਿਆ। ਦੋ ਇੱਕ।
ਚਲੋ ਆਉਂਦਾ ਨਾ ਜੋਬਨ ਤਾਂ ਆਪਾਂ ਦੋਵੇਂ ਜਾਣੇ ਜਾਂਦੇ ਆ, ਮਿਲ ਜਾਣਗੇ। ਆਹ ਫੈਸਲਾ ਨਾ ਇਹਨਾਂ ਦੋਵਾਂ ਜੀਆਂ ਨੇ ਬੜਾ ਵਧੀਆ ਲਿਆ ਵਾ।
ਜੋਤ ਆ।
ਤਾਈ ਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਹੋ?
ਹਾਂ ਵਧੀਆ, ਆ ਜਾ ਇੱਥੇ ਬਹਿਨੇ।
ਤੁਸੀਂ ਕਹਿਣਾ ਹੀ ਹੈ ਦਸ ਪੁੱਤ ਕੰਮ ਆ ਕੋਈ।
ਲੱਲਾ।
ਦੁਬਾਰਾ ਕਰ। ਦੋ ਇੱਕ
ਤਾਈ ਜੀ।
ਦੋ ਇੱਕ।
ਆ ਜਾ ਜੋਤ, ਬਹਿ ਜਾ ਪੁੱਤ।
ਚਲ।
ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ ਵਧੀਆ।
ਲੈ ਕਿੱਧਰੋਂ ਪੈ ਗਏ? ਕੈਮਰਾ ਕਿੱਧਰ ਲੱਗਾ? ਉੱਥੇ ਬੈਠ। ਦੋ ਇੱਕ।
ਆ ਜਾ ਜੋਤ ਪੁੱਤ।
ਤੁਹਾਨੂੰ ਵੀ ਪਤਾ ਵਾ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਰੋਜ਼ ਤੇ ਨਿਕਲਿਆ ਨਹੀਂ ਜਾਂਦਾ, ਨਾਲੇ ਨਿਆਣੇ ਨੂੰ ਹੁੰਦਾ ਵਾ ਵੀ ਮਾਂ ਪਿਓ ਨਾਲ ਹੀ ਰਵੇ ਤੇ ਚੰਗਾ ਵਾ।
ਹਾਂ।
ਕੱਢ ਲੈ।
ਹਾਂਜੀ।
ਦੋ ਇੱਕ ਦੋ ਇੱਕ।
ਤਾਈ ਜੀ, ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਇੰਨਾ ਫਿਕਰ ਕਿਉਂ ਕਰਦੇ ਜੀ?
ਤੁਸੀਂ ਇਦਾਂ ਕਿਉਂ ਸੋਚਦੇ? ਇਹੋ ਹੀ ਕਹਿਣਾ। ਦੋ ਇੱਕ
ਇੱਕ ਮਿੰਟ ਭਾਜੀ।
ਦੋ ਇੱਕ।
ਤਾਈ ਜੀ, ਤੁਸੀਂ ਕਿਉਂ ਫਿਕਰ ਕਰਦੇ ਜੀ? ਅਸੀਂ ਨਹੀਂ ਤੁਹਾਡੇ ਬੱਚੇ? ਕੋਈ ਗੱਲ ਨਹੀਂ ਤਾਈ ਜੀ, ਸਮਾਂ ਵਾ ਇਦਾਂ ਦਾ, ਆਪੇ ਹੌਲੀ ਹੌਲੀ ਉਹਨਾਂ ਨੂੰ ਵੀ ਸਮਝ ਆ ਜਾਣੀ ਆ। ਦਲਜੀਤ ਦਾ ਸੁਭਾਅ ਉਦਾਂ ਹੀ ਥੋੜਾ ਜਿਹਾ ਕਾਲਾ ਵਾ, ਦਿਲੋਂ ਨਹੀਂ ਉਹ ਮਾੜਾ ਹੈਗਾ, ਤੇ ਆਪੇ ਸਮਝ ਆ ਜਾਊਗੀ ਹੌਲੀ ਹੌਲੀ। ਦੋ ਵਾਰੀ ਹੋ ਗਿਆ, ਕੱਟਿਓ।
ਦੋ ਇੱਕ।
ਤੁਸੀਂ ਨਾ ਫਿਕਰ ਕਰਿਆ ਕਰੋ, ਆਪੇ ਸਿਆਣੇ ਹੋ ਜਾਣਾ ਉਹਨਾਂ। ਕਿਸੇ ਵੇਲੇ ਕਹਿੰਦੇ ਹੁੰਦੇ ਆ ਵੀ ਤਾਈ ਜੀ ਨੇ ਸਾਡੇ ਵਾਸਤੇ ਬੜਾ ਕੀਤਾ, ਕਦੇ ਨਹੀਂ ਸਾਨੂੰ ਮਾੜਾ ਚੰਗਾ ਕਿਹਾ, ਹਰ ਕੰਮ 'ਚ ਸਾਡਾ ਸਾਥ ਦਿੱਤਾ ਵਾ। ਜਿੱਥੇ ਹੀ ਇੱਥੋਂ ਕਰਿਓ ਭਾਜੀ ਆਣਾ ਵਾ, ਜਾ ਕੇ ਇਹਨੂੰ ਵੀ ਵੇਖਾਂ, ਇਹਨਾਂ ਵੀ ਸ਼ਹਿਰੋਂ ਆਉਣਾ ਵਾ, ਤੇ ਆਪਾਂ ਦੋਵੇਂ ਜਾਣੇ ਨਾ ਕਿਸੇ ਦਿਨ ਰਾਤ ਨੂੰ ਆਵਾਂਗੇ ਤੇ ਨਾਲ ਅਨਮੋਲ ਨੂੰ ਲੈ ਆਵਾਂਗੇ, ਫਿਰ ਰੋਟੀ ਖਾਵਾਂਗੇ।
ਨਾਲੇ ਹੁਣ ਇੱਥੇ ਕੱਟ ਲੈ, ਐਡ ਕਰ ਦੋ।
ਚੱਲ ਮੈਨੂੰ ਦੱਸ ਦੇ।
ਵੀ ਹੈ।
ਉਹ ਮੈਂ ਤਾਂ ਕਹਿਣ ਡਈ ਆ ਵੀ ਇੱਥੇ ਰੌਣਕ ਲੱਗੀ ਰਹੂਗੀ ਮੇਰੇ ਕੋਲ ਵੀ।
ਚਲੋ ਕੋਈ ਨਹੀਂ, ਕਰ ਲਾਂਗੀ ਗੱਲ ਇਹਨਾਂ ਨਾਲ।
ਚੱਲ ਕਰੀ ਗੱਲ ਗੱਲ ਜੋਬਨ ਨਾ, ਆਇਓ ਫਿਰ ਕਿਸੇ ਦਿਨ ਹੈ।
ਹਾਂਜੀ। ਇੱਕ ਮਿੰਟ ਭਾਜੀ।
ਉਹ ਮੈਂ ਤੇ ਉਦਣ ਵੀ ਕਿਹਾ ਸੀ ਜੋਬਨ ਨੂੰ, ਮੈਂ ਕਿਹਾ ਵੀ ਘਰ ਤੇ ਬਹੁਤੇ ਪੈਸੇ ਨਾ ਲਾਈ, ਆ ਸਾਡਾ ਵੀ ਐਡਾ ਵੱਡਾ ਹੈਗਾ ਹੀ, ਅਸੀਂ ਕਿਹਨੂੰ ਦੇਣਾ ਵਾ?
ਕੱਟ ਲੈ।
ਜੋਬਨ ਨੂੰ ਨਾ ਵੱਧ ਗਿਆ। ਤੁਸੀਂ ਏਦਾਂ ਕਰੋ, ਗੱਲ ਕਰੋ ਤੁਸੀਂ ਉਹਦੇ ਨਾਲ।
ਚੱਲ ਵੇਖਨੇ ਆ। ਇਹ ਤਾਂ ਹੁਣ ਸਲਾਹ ਕਰਦੇ ਸੀ ਬਣਾਉਣ ਦੀ ਤੇ ਕਹਿੰਦੇ ਗਲਤ ਹੋ ਗਿਆ।
ਹੁਣ ਦੁਬਾਰਾ ਕਰ।
ਤੇ ਕੋਈ ਗੱਲ ਨਹੀਂ, ਖਰੇ ਰੱਬ ਕਿਹੜੇ ਰੰਗਾਂ ਵਿੱਚ ਰਾਜੀ ਹੈ।
ਕੋਈ ਗੱਲ ਨਹੀਂ, ਗੱਲ ਕਰਕੇ ਵੇਖੂੰਗਾ ਜੇ ਮੰਨ ਜਾਣ ਤਾਂ ਕਰ ਲੈਨੇ ਗੱਲ।
ਕੱਟ ਲੈ। ਹਾਂਜੀ, ਤੁਸੀਂ ਕਿਉਂ ਗੱਲ ਕੀ
ਤੁਸੀਂ ਨਾ ਇਹੋ ਗੱਲ ਜਿਹੜੀ ਹੈ ਨਾ, ਇਹੋ ਚੱਲੀਏ, ਇਹੋ ਗੱਲ ਇਹੋ ਗੱਲ ਬਸ ਇਹੋ ਹੀ ਆ, ਰੋਟੀਆਂ ਪਕਾ ਲਈਆਂ, ਸਫਾਈਆਂ ਕਰ ਲਈਆਂ ਤੇ ਖਾ ਕੇ ਪੀ ਕੇ ਸੌਂ ਗਏ ਹੈਂ।
ਸਹੀ ਗੱਲ, ਹੁਣ ਇਹੋ ਕੰਮ ਹੀ ਆ ਕਿ।
ਹਾਂ, ਉਹ ਵੀ ਹੁਣ ਨਾ।
ਕੱਟ ਲੈ।
ਵੀ ਜੇ ਤੁਹਾਡੀ ਸਹਿਮਤੀ ਹੋਵੇ ਤਾਂ ਅਸੀਂ ਆਪਣੇ ਵਾਲਾ ਘਰ ਦੇ ਦਈਏ ਜੋਬਨ ਨੂੰ।
ਕੱਟ ਲੈ।
ਤੁਸੀਂ ਨਾ ਇਹ ਫੈਸਲਾ ਲੈ ਹੀ ਲਿਆ ਆ, ਇਹ 'ਚ ਸਾਡੀ ਦੋਵਾਂ ਦੀ ਸਲਾਹ ਹੀ ਆ।
ਵੇਖੋ ਭੈਣ ਜੀ, ਮੈਂ ਮੰਨਦੀ ਆ ਤੁਹਾਡੀ ਗੱਲ, ਤੁਹਾਨੂੰ ਵੀ ਨਾ ਬੁੱਢੇ ਬਾਰੇ ਸਹਾਰਾ ਚਾਹੀਦਾ ਵਾ, ਤੁਹਾਡਾ ਵੀ ਸਹਾਰਾ ਬਣੂਗਾ।
ਇੱਥੇ ਸ਼ੁਰੂ ਕਰਿਓ ਭੈਣ ਜੀ।
ਤੈਨੂੰ ਹੀ ਪਤਾ ਆ ਮੈਂ ਢਿੱਲੀ ਮੱਠੀ ਰਹਿੰਦੀ ਆ। ਹੁਣ ਇਹ ਨਿਆ
ਤੇ ਜੇ ਆਉਂਦਾ ਨਾ ਤੇ ਉਹਦੇ ਨਾਲ ਕਰ ਲੈਂਦੇ ਆ ਸਲਾਹ ਵੀ ਆਹ ਗੱਲਬਾਤ ਆ ਤੇਰੇ ਤਾਏ ਤੇ ਤਾਈ ਦੇ ਤਾਇਆ।
ਮੈਂ ਆਉਂਗੀ।
ਤੁਸੀਂ ਕਰਿਓ ਗੱਲ ਉਹਦੇ ਨਾਲ।
ਹਾਂ, ਚਲੋ ਠੀਕ ਆ।
ਆਇਓ ਘਰ ਹੈ।
ਹਾਂ, ਜ਼ਰੂਰ।
ਵਨ।
ਘਰ ਵਾ।
ਉਹ ਚੱਲ ਆਉਂਦਾ ਨਾ ਜੋਬਨ ਤੇ ਉਹਦੇ ਨਾਲ ਮੈਂ ਕਰਦਾ ਸਲਾਹ ਵੀ ਤੇਰਾ ਤਾਇਆ ਤੇ ਤਾਈ ਆਏ ਸੀ ਤੇ ਆਹ ਗੱਲਬਾਤ ਕਹਿੰਦੇ ਆ।
ਕੱਟ ਲੈ।
ਚੱਲ।
ਇਹ ਗੱਲ ਹੀ ਨਹੀਂ ਕਰਨੀ ਤੇ।
ਆਹੋ, ਤੇ ਆਉਂਦਾ ਨਾ ਜੋਬਨ ਤਾਂ ਕੋਈ ਗੱਲ ਨਹੀਂ।
ਉਹ ਮੈਨੂੰ ਹਿਸਾਬ ਮੈਂ ਵੇਖ ਲਿਆ ਸੀ।
ਡੋਰ ਲਪੇਟਣ ਡਿਆ। Two one.
ਚਲੋ ਆਉਂਦਾ ਨਾ ਜੋਬਨ ਤਾਂ ਆਪਾਂ ਦੋਵੇਂ ਜਾਣੇ ਜਾਂਦੇ ਆ, ਮਿਲ ਜਾਣਗੇ। ਆਹ ਫੈਸਲਾ ਨਾ ਇਹਨਾਂ ਦੋਵਾਂ ਜੀਆਂ ਨੇ ਬੜਾ ਵਧੀਆ ਲਿਆ ਵਾ।
ਜੋਤ ਆ।
ਤਾਈ ਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਹੋ?
ਹਾਂ ਵਧੀਆ, ਆ ਜਾ ਸਵਿੰਨੇ।
ਤੁਸੀਂ ਕਹਿਣਾ ਹੀ ਹੈ ਦਸ ਪੁੱਤ ਕੰਮ ਵਾ ਕੋਈ।
ਲੱਲਾ।
Two one.
ਤਾਈ ਜੀ।
Two one.
ਆ ਜਾ ਜੋਤ, ਬਹਿ ਜਾ ਪੁੱਤ।
ਚਲ।
ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ, ਵਧੀਆ।
ਲੈ ਕਿੱਧਰੋਂ ਪੈ ਗਏ ਕੈਮਰਾ ਕਿੱਧਰ ਉੱਥੇ ਬੈਠ। Two one.
ਆ ਜਾ ਜੋਤ ਪੁੱਤ।
ਤੁਹਾਨੂੰ ਵੀ ਪਤਾ ਵਾ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਰੋਜ਼ ਤੇ ਨਿਕਲਿਆ ਨਹੀਂ ਜਾਂਦਾ, ਨਾਲੇ ਨਿਆਣੇ ਨੂੰ ਹੁੰਦਾ ਵਾ ਵੀ ਮਾਂ ਪਿਓ ਨਾਲ ਹੀ ਰਵੇ ਤੇ ਚੰਗਾ ਵਾ।
ਹਾਂ।
ਕੱਟ ਲੈ।
ਹਾਂਜੀ।
Two one. Two one.
ਤਾਈ ਜੀ, ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਇੰਨਾ ਫਿਕਰ ਕਿਉਂ ਕਰਦੇ ਜੀ?
ਤੁਸੀਂ ਇਦਾਂ ਕਿਉਂ ਸੋਚਦੇ?